ਗੱਲ ਤਾਂ ਜੱਟ ਦਾ ਚੌਲਾਂ ਨੇ ਮਾਰਤੇ, ਬਾਣੀਆਂ ਨੈਣਾ ਦੇਵੀ ਨੇ, ਅਸੀਂ ਹੇਬਲ ਨੇ।
ਹਾਂ,
ਅੱਜ ਤਾਂ ਝੰਡਾ ਚੱਕ ਲੈਣਾ ਸੀ ਪੜ੍ਹਾਈ ਵਾਸਤੇ।
ਕਿਵੇਂ ਹਾਂ, ਇਹ ਕਰ ਲਓ ਮੇਰਾ ਬੰਦੇ।
ਚੌਦਾਂ ਸੌ ਤੀਹ ਹੁੰਦੇ ਗੁਰੂ ਗ੍ਰੰਥ ਸਾਹਿਬ ਦੇ, ਤੂੰ ਵੀ ਪੜ੍ਹਿਆ, ਮੈਂ ਵੀ ਪੜ੍ਹਿਆ, ਤੇਰਾ ਮੁੰਡਾ ਤੇਰੇ ਘਰੇ ਆਖੀ ਲੱਗ ਅੰਗਰੇਜ਼ੀ। ਪੰਜਾਬ ਹੀ ਸੈੱਟ ਹੋ ਜਾਏ, ਧਰਮਾਂ ਦਾ ਪੈਸਾ ਲੱਗ ਜੇ ਸਕੂਲਾਂ ਕਾਲਜਾਂ 'ਚ, ਤੈਨੂੰ ਆ ਲੋੜ ਹੀ ਨਹੀਂ ਪੈਂਦੀ।
ਪਿੰਡ ਦਾ ਗੱਡੀਆਂ 'ਚ ਤੇ ਆਉਣਾ ਪੈਂਦਾ ਨਹੀਂ ਇੱਕ।
ਤੇਲ ਤਾਂ ਹੁਣ ਮੱਚੂਗੀ, ਪਹਿਲਾਂ ਇਹ ਮਾਖਾ ਸੀ ਸਾਡੇ ਜੱਫੀ ਪਾ ਲੈਂਦੇ।
ਚੰਗਾ ਬਾਈ, ਮੈਂ ਲੇਟ ਹੁੰਨਾ ਕਿਤੇ ਫੇਰ।
ਕੋਈ ਨਹੀਂ, ਕੋਈ ਨਹੀਂ
ਆਪ
ਬਾਣੀਆਂ ਨੈਣਾ ਦੇਵੀ ਨੇ ਮਾਰਤਾ, ਜੱਟ ਨੇ ਚੌਲਾਂ ਨੇ ਮਾਰਤੇ, ਅਸੀਂ ਮਰ ਵੀ ਮਾਮਣ ਕਿਵੇਂ ਹੇਬਲ ਨੇ ਮਾਰੇ। ਇਹ ਮੇਰਾ ਤਜਰਬਾ।
ਇਹ ਕਿਹੜਾ ਬਈ, ਕਿਵੇਂ ਦੁਬਾਰਾ ਸੁਣਾਈਆਂ ਗੱਲ ਕਿਵੇਂ?
ਗੱਲ ਤਾਂ ਜੱਟ ਦਾ ਚੌਲਾਂ ਨੇ ਮਾਰਤੇ, ਬਾਣੀਆਂ ਨੈਣਾ ਦੇਵੀ ਨੇ, ਅਸੀਂ ਹੇਬਲ ਨੇ।
ਹਾਂ,
ਅੱਜ ਤਾਂ ਝੰਡਾ ਚੱਕ ਲੈਣਾ ਸੀ ਪੜ੍ਹਾਈ ਵਾਸਤੇ।
ਕਿਵੇਂ? ਹਾਂ, ਇਹ ਕਰ ਲਓ ਮੇਰਾ ਬੰਦੇ।
ਚੌਦਾਂ ਸੌ ਤੀਹ ਹੁੰਦੇ ਗੁਰੂ ਗ੍ਰੰਥ ਸਾਹਿਬ ਦੇ, ਤੂੰ ਵੀ ਪੜ੍ਹਿਆ, ਮੈਂ ਵੀ ਪੜ੍ਹਿਆ, ਤੇਰਾ ਮੁੰਡਾ ਤੇਰੇ ਘਰੇ ਆਖੀ ਲੱਗ ਅੰਗਰੇਜ਼ੀ ਸਕੂਲ ਚ ਲਾਓ। ਅੱਜ ਤਾਂ ਸਿਸਟਮ ਨੇ ਮਾਰੇ ਹੋਏ ਆ, ਨਾ ਨੰਨੀ ਸਾਂ ਮਾੜੀ ਆ, ਨਾ ਤੂੰ ਮਾੜਾ। ਅਸੀਂ ਪੰਜਾਬ ਦੇ ਪੰਜਾਬ ਨੂੰ ਕੰਮ ਦੇ ਕੇ ਰਾਜੀ, ਪੰਜ ਸੌ ਦਿਹਾੜੀ ਹੋ ਗਿਆ ਸਾਰੇ ਬੰਦਿਆਂ ਦੀ, ਆਪਣੇ ਤਿੰਨ ਹਜ਼ਾਰ ਬਿਲਕੁਲ ਹੋਵੇ। ਕਦੇ ਸਰਸੇ ਵਾਲੇ ਬਾਬੇ ਕੋਲ ਮੱਥਾ ਟੇਕੀ ਨੇ, ਕਦੇ ਅੰਮ੍ਰਿਤਸਰ। ਅਸੀਂ ਸੁਧਰੀ ਨਹੀਂ। ਆਹ ਦੇਖਾ ਰੌਲਾ ਪਾਉਣ ਲੱਗ ਗਏ ਨਾ, ਅਸੀਂ ਮਰੇ ਹੋਏ ਨੂੰ ਮੱਥਾ ਟੇਕਦੇ ਆ ਯਾਰ। ਮੇਰਾ ਆਪਦਾ ਤਜਰਬਾ ਹੈਗਾ। ਹੁਣ ਆਹੀ ਆ, ਪਹਿਲਾਂ ਆਪ ਸੁਧਰੋ।
ਹਾਂ,
ਮੈਂ ਉਂਗਲ ਤੇਰੇ ਕਣੀ ਕਰੀ ਜਾਂਦਾ, ਮੇਰਾ ਮੁੰਡਾ ਹੁਣ ਸਾਰਿਆਂ ਨੂੰ ਸੁਪਨੀ ਕੈਨੇਡਾ ਜਾਣ ਦਿਆ, ਜਿਵੇਂ ਤੇਰਾ ਵੀ ਜਾਊ।
ਮੇਰਾ ਵੀ ਜਾਂਦਾ ਬਾਈ,
ਓਏ ਐ ਨਹੀਂ ਕਹਿੰਦਾ ਤੂੰ ਤਾਂ ਹੁਣ ਪਾਪਾ ਹੁਣ ਆ ਸਾਰਿਆਂ ਤੋਂ ਹੱਥ ਖੜੇ ਕਰਾ ਦਿੰਦੇ ਸਰਕਾਰੀ ਸਕੂਲ ਚ ਪੜ੍ਹਦੇ ਨੇ।
ਮੇਰਾ ਵੀ ਜਾਂਦਾ।
ਓਏ ਮੇਰਾ ਆਪਦਾ ਤਜਰਬਾ ਬਈ ਐ ਆ।
ਨਹੀਂ ਬਾਈ, ਬੰਦੇ ਦੇ ਸਾਰੇ ਹੁੰਦਾ ਬਾਈ।
ਓਏ ਓਏ ਆਹ ਜਿਹੜਾ ਆ ਤੇਰੇ ਮੂਹਰੇ ਆਇਆ, ਇਹਦਾ ਮੁੰਡਾ ਕਿਹੜੇ ਸਕੂਲ ਚ ਪੜ੍ਹਦਾ? ਹਰੀ ਪੱਗ ਵਾਲੇ ਦਾ। ਹਾਂ ਮੈਂ ਦੱਸੋ ਬਾਈ, ਮੈਨੂੰ ਤੀਹ ਸਾਲ ਹੋ ਗਏ।
ਕਾਰਗਰ ਪਤਾ ਕੀ ਆ, ਜਦੋਂ ਕਾਰਗਰ ਦੀਆਂ ਨੇ ਜਿਹੜੀਆਂ ਆਪਾਂ ਬਾਈ ਸੁਣ ਲਾ ਹੁਣ ਇੱਕ ਮਿੰਟ ਬਾਈ, ਸੁਣ ਸੁਣ ਲਾ ਬਾਈ। ਬੋਲੀ ਕੋਈ ਵੀ ਮਾੜੀ ਨਹੀਂ, ਨਾ ਉਰਦੂ ਮਾੜੀ ਹੈ, ਨਾ ਅਰਬੀ ਮਾੜੀ ਹੈ, ਨਾ ਫਰੈਂਚ ਮਾੜੀ ਹੈ, ਨਾ ਅੰਗਰੇਜ਼ੀ ਮਾੜੀ ਹੈ। ਗੱਲ ਮਾਂ ਦੀ ਹੋ ਰਹੀ ਹੈ, ਗੱਲ ਤੁਹਾਡੀ ਬੋਲੀ ਦੀ ਹੋ ਰਹੀ ਹੈ। ਜੇ ਤੁਹਾਡੀ ਜੜ ਟੁੱਟ ਗਈ, ਜੜ ਨੂੰ ਪੱਟੇ ਗਏ, ਫਿਰ ਖਤਮ। ਗੱਲ ਇਹ ਨਹੀਂ। ਹੁਣ ਤੁਸੀਂ ਗੱਲ ਕੀਤੀ ਸਕੂਲਾਂ ਦੀ, ਸਰਕਾਰੀ ਸਕੂਲ ਹੋਣ, ਸਰਕਾਰੀ ਖਤਮ ਕਿਹਨੇ ਕੀਤੇ? ਖਤਮ ਕੀਤੇ ਸਰਕਾਰਾਂ ਨੇ, ਸਿਸਟਮ ਨੇ, ਪ੍ਰਬੰਧ ਨੇ। ਜਿੰਨੇ ਸਰਕਾਰੀ ਅਦਾਰੇ ਆ, ਸਾਰੇ ਖਤਮ ਕਰ ਦਿੱਤੇ। ਕਾਰਨ ਕੀ ਸੀ ਵੀ ਪ੍ਰਾਈਵੇਟ ਜਿਹੜਾ ਅਦਾਰਾ ਉਹ 'ਚ ਉਹਨਾਂ ਦੇ ਹਿੱਸੇ ਪੱਤੀਆਂ ਨੇ, ਸਰਕਾਰਾਂ ਦੇ ਐਮਐਲਏ ਐਮਪੀਆਂ ਦੇ ਹਿੱਸੇ ਨੇ ਜਾਂ ਉਹਨਾਂ ਦੇ ਆਪਣੇ ਖੋਲੇ ਹੋਏ ਨੇ, ਉਹਨਾਂ ਨੇ ਢਾਂਚਾ ਹੀ ਖਤਮ ਕਰਤਾ, ਤਬਾਹ ਕਰਤਾ।
ਪ੍ਰਾਈਵੇਟ ਸਕੂਲਾਂ ਦੀ ਯੂਨੀਅਨ ਬਣੀ ਆ, ਫੰਡ ਹੁੰਦੇ ਆ।
ਹੁਣ ਮੰਨ ਲਓ ਅਗਲਾ ਕਹਿੰਦਾ ਯਾਰ ਇੱਕ ਸਰਕਾਰੀ ਸਕੂਲ ਦਾ ਸਟੈਂਡਰਡ, ਇੱਕ ਪ੍ਰਾਈਵੇਟ ਦਾ ਸਟੈਂਡਰਡ। ਉਹ ਸਰਕਾਰੀ ਸਕੂਲਾਂ ਦੇ ਵਿੱਚ ਹਾਲਾਂਕਿ ਪੜ੍ਹੇ ਲਿਖੇ ਜਿਹੜੇ ਟੀਚਰ ਨੇ ਜ਼ਿਆਦੇ ਹੁੰਦੇ ਆ, ਪ੍ਰਾਈਵੇਟ ਸਕੂਲ ਦੇ ਵਿੱਚ ਪੰਜ ਹਜ਼ਾਰ ਰੁਪਏ ਤਨਖਾਹ ਤੇ ਲੱਗਦਾ ਬੰਦਾ, ਉਹਨੂੰ ਮੰਨ ਕੇ ਪੰਜ ਹਜ਼ਾਰ ਤਨਖਾਹ ਨੂੰ ਦਸ ਪੜ੍ਹਿਆ ਹੁੰਦਾ। ਤੇ ਸਰਕਾਰੀ ਸਕੂਲਾਂ 'ਚ TET pass, NET pass, P H D ਬੰਦੇ ਹੁੰਦੇ ਨੇ।
ਪਰ ਸਰਕਾਰਾਂ ਮਾਹੌਲ ਨਹੀਂ ਦੇ ਰਹੀਆਂ। ਜੇ ਮਾਹੌਲ ਬਣੇ, ਲੋਕ ਲਾ ਦੇਣ, ਐਡੀ ਗੱਲ ਨਹੀਂ, ਤਰਜੀਹ ਨਹੀਂ ਸਰਕਾਰ ਦੀ। ਦੂਜੀ ਸਾਡੀ ਭੇਡ ਚਾਲ ਰੀਸ ਬਹੁਤ ਆ। ਹੁਣ ਆਪਾਂ ਬਾਹਰ ਨੂੰ ਭੱਜ ਰਹੇ ਹਾਂ, ਦੇਖੋ ਦੇਖੀ ਭੱਜ ਰਹੇ ਹਾਂ। ਹਾਲਾਂਕਿ ਉੱਥੇ ਜਵਾਨੀ ਔਖੀ ਬਹੁਤ ਆ, ਕੰਮ ਕੁਮ ਨਹੀਂ ਮਿਲਦਾ, ਡਿਪਰੈਸ਼ਨ ਦਾ ਸ਼ਿਕਾਰ ਆ ਜਵਾਨੀ। ਅਸੀਂ ਨੌਜਵਾਨ ਮੁਟਿਆਰਾਂ ਕੁੜੀਆਂ ਗੁਆਂਢੀਆਂ ਨਹੀਂ ਭੇਜਦੇ, ਨਾਲੇ ਚਾਚੇ ਦਾ ਘਰ ਦਾ ਗੁਆਂਢ ਚ, ਪਰ ਉਹ ਚੱਕ ਕੇ ਕੈਨੇਡਾ ਅਮਰੀਕਾ ਜਿੱਥੇ ਸਾਡੀ ਕੋਈ ਹੈ ਹੀ ਨਹੀਂ ਕੋਈ ਬੰਦਾ। ਹੁਣ ਇਹੀ ਗੱਲ ਮੈਂ ਕਰਦਾ ਵੀ ਦੇਖੋ ਦੇਖੀ ਉਸ ਤੋਂ ਵੀ ਚਾਰ ਪਾਉਣ ਲੱਗ ਗਏ, ਉਹ ਤਾਂ ਤਾਂ ਹਟ ਗਏ ਵੀ ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ, ਨਹੀਂ ਹਟਦੇ ਨਹੀਂ ਸੀ ਲੋਕ। ਹਾਂ, ਹੁਣ ਮੂੰਗੀ ਆ, ਮੂੰਗੀ ਆਪਾਂ ਹਟੇ ਨਹੀਂ, ਬੀਜੀ ਜਾਂਦੇ ਆ। ਹਰ ਬੰਦੇ ਨੂੰ ਪਤਾ ਵੀ ਰਾਉਂਡ ਅਪ ਮਾੜੀ ਆ, ਧਰਤੀ ਦੇ ਵਿੱਚੋਂ ਪੰਜ ਸਾਲ ਅਸਰ ਨਹੀਂ ਜਾਂਦਾ। ਇਸ ਵੇਲੇ ਰਾਉਂਡ ਅਪ ਦੇ ਉੱਤੇ ਪਾਬੰਦੀ ਆ, ਪਰ ਆਪਾਂ ਚੋਰੀਓਂ ਲਿਆ ਕੇ ਛਿੜਕਦੇ ਆ। ਜਿੰਨਾ ਕੈਂਸਰ ਵਾੜਿਆ ਰਾਉਂਡ ਅਪ ਨੇ ਵਾੜਿਆ ਸਾਡੇ ਘਰਾਂ 'ਚ। ਮੈਂ ਦੱਖਣ ਭਾਰਤ 'ਚ ਗਿਆ, ਕੈਂਸਰ ਨਾਂ ਦੀ ਚੀਜ਼ ਹੀ ਹੈ ਨਹੀਂ ਕੋਈ, ਪਰ ਪੰਜਾਬ 'ਚ ਘਰ ਘਰ ਵੜ ਗਿਆ ਵਾ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸੁਧਾਰ, ਜਿਵੇਂ ਉਹਦੀ ਬਾਈ ਦੀ ਗੱਲ ਸਹੀ ਆ, ਆਪਣੇ ਤੋਂ ਕਰਨਾ ਪੈਣਾ ਵੀ ਮੈਂ ਕੀ ਕਰਦਾ। ਕਿੰਨੇ ਬੰਦੇ ਆ ਜਿਨ੍ਹਾਂ ਨੇ ਘਰਾਂ ਦੇ ਵਿੱਚ ਆਪਣੇ ਜੋਗਰੀ ਸਬਜ਼ੀ ਲਾਈ ਆ ਬਿਨਾਂ ਰੇਹ ਸਪਰੇਅ ਤੋਂ, ਬਿਨਾਂ ਰੇਹਾਂ ਤੋਂ ਸਪਰੇਆਂ ਤੋਂ ਹੀ ਆਪ ਜੋਗਰੀ ਕੋਈ ਦਾਲ ਆਪਣੀ ਕਣਕ ਬੀਜਦੇ ਆ। ਯਾਨੀ ਜਿਹੜਾ ਪਦਾਰਥ ਨੂੰ ਖਿੱਚ ਹੋ ਗਈ ਪਦਾਰਥ ਦੀ, ਪਦਾਰਥਵਾਦੀ ਹੋ ਗਈ ਦੁਨੀਆ, ਉਧਰ ਨੂੰ ਭੱਜੇ ਜਾਂਦੇ ਆ, ਭੱਜੇ ਜਾਂਦੇ ਆ, ਨੁਕਸਾਨ ਕਰਾਈ ਜਾਂਦੇ ਆ। ਹੁਣ ਸੱਥਰ ਤੇ ਬੈਠੇ ਹੁੰਦੇ ਆ, ਕਈ ਵਾਰੀ ਬੰਦਾ ਕੋਈ ਮਰ ਜਾਂਦਾ, ਉੱਥੇ ਗੱਲ ਚੱਲਦੀ ਆ, ਹਰ ਸੱਥਰ ਤੇ ਗੱਲ ਚੱਲਦੀ ਆ, ਫਿਰ ਬੰਦੇ ਮਰ ਰਹੇ ਆ, ਉਮਰਾਂ ਘਟ ਗਈਆਂ, ਕਾਰਨ ਕੀ? ਉਹ ਯਾਰ ਖਾਣਾ ਪੀਣਾ ਮਾੜਾ ਹੋ ਗਿਆ। ਉਹ ਘੰਟਾ ਯਾਦ ਕਰਦੇ ਆ ਗੱਲ ਨੂੰ, ਫਿਰ ਭੁੱਲ ਜਾਂਦੇ ਆ।
ਵੀ ਆਪਣੇ ਜਿਵੇਂ ਹੁਣ ਤੁਸੀਂ ਮ- ਵਧੀਆ ਗੱਲਾਂ ਕਰਦੇ ਹੋ, ਜਿਵੇਂ ਹੁਣ ਸਾਡੇ ਪਿੰਡ 'ਚ ਮੰਨ ਲਓ ਬਾਹਰ ਲੈ ਜਿਵੇਂ ਕਿਤੋਂ ਵੀ ਆਵੇ ਉਹਦੀ ਵੋਟ ਹੀ ਨਾਲ ਬਣਨ ਵੀ ਇਹ ਹੁਣ ਜਿਵੇਂ ਇਹ ਜਥੇਦਾਰ ਆ, ਮੈਂ ਮੇਰੀ ਬੇਨਤੀ ਹੈ ਜੀ ਵੀ ਆਪਣੇ ਪਿੰਡ ਜਦੋਂ ਬਾਹਰਲਾ ਬੰਦਾ ਆ ਕੇ ਥਾਂ ਰੁਕ ਜੇ, ਪਿੰਡ ਦਾ ਰੁਕਦਾ ਸੀ ਕਲੇਸ਼ ਪਾਉਣ।
ਨਾ ਬਣੇ। ਹਾਂ,
ਹੁਣ ਜੇ ਅਸੀਂ ਨਾ ਜੇ ਇਹ ਪੰਜ ਸੌ ਗਿਆ ਸੌ ਰੁਪਏ ਮਹੀਨਾ ਕਿਰਾਇਆ ਸੀ ਅਸੀਂ ਇਹ ਸੀ ਗੁਰੂ ਘਰ 'ਚ ਸਾਰੇ ਰਲ ਕੇ, ਇਹ ਕਹਿੰਦੇ ਤਾਂ ਆਰ ਐਸ ਵਾਲਾ ਮਤਲਬ ਪੰਡਤਾਂ ਦਾ ਮੁੰਡਾ, ਇਹ ਸਾਰਿਆਂ ਨੇ ਬੰਦ ਕਰਿਆ।
ਬਾਹਰਲੇ ਨੂੰ ਤਾਂ ਸਾਰਾ ਕਹੀ ਜਾਂਦੇ ਨੇ, ਪਾਸੇ ਤੈਨੂੰ ਸਭ ਰਕਾਤਾ। ਹੂੰ। ਇੰਨੀ ਛੱਤੀ ਕਿੱਲੇ ਜ਼ਮੀਨ ਸੀ ਪਿੰਡ ਦੇ ਪਾਸੇ,
ਉਦੋਂ ਬਾਅਦ ਪੰਜ ਸੌ ਰੁਪਏ ਦਾ ਚੱਕ ਦਾ ਦੇ ਲਿਆ ਸਾਨੂੰ ਉਹਨੇ ਬੰਦ। ਸਾਡਾ ਸਿਸਟਮ ਆ ਜਾਤਾਂ 'ਚ ਵੰਡੇ ਹੋਏ ਆ।
ਸਾਰੀ ਰੁਕ।
ਹੁਣ ਆਹ ਮੰਨ ਲਓ ਸਾਡੇ ਅਸੀਂ ਗੁਰੂ ਘਰ 'ਚ ਸੀਗਾ, ਹੁਣ ਪੰਡਤ ਦਾ ਗੁਰੂ ਘਰ ਮਹਾਰਾਜ ਲਿਆ, ਸਾਨੂੰ ਕਹਿੰਦੇ ਯਾਰ ਲਿਖਿਆ ਕੇ ਲਿਆ ਸ਼੍ਰੋਮਣੀ ਕਮੇਟੀ ਤੋਂ, ਅਸੀਂ ਕਿਵੇਂ ਲਿਖਾ ਕੇ ਲਿਆ ਮੈਂ ਪਿੰਡ ਦੇ ਗੁਰਦੁਆਰੇ। ਇਹ ਨਾ ਪਿੰਡਾਂ 'ਚ ਹੀ ਹੋ ਜਾਂਦਾ ਫਰਕ, ਜਿਹੜਾ ਤਕੜਾ ਬੰਦਾ ਉਹਦਾ ਕਿੱਲਾ ਮਿੰਟ 'ਚ ਠੋਕਰਦਾ ਯਾਰ। ਹੁਣ ਸਾਡੇ ਸਾ- ਨਾਲ ਲੱਗੇ ਤਕੜੇ ਘਰਾਂ ਦੇ ਵਾਹਣਾ ਚਾਰ ਸਵੇਰੇ ਰੋਕ ਰੱਖਿਆ ਚੁੱਪ ਦੀ ਗੁਰੂ ਪਾਣੀ ਚੱਲ। ਇਹ ਘੱਟ ਗਿਣਤੀ ਦੇ ਲੋਕ ਆ ਜਿਹੜੇ ਪਿੰਡਾਂ 'ਚ, ਉਹਨਾਂ ਨੂੰ ਔਖਾ।
ਅੱਛਾ, ਪੰਚਾਇਤੀ ਜਿਵੇਂ ਰੋਕੀ ਬੈਠੀ ਆ।
ਪੰਚਾਇਤੀ ਵੀ ਤੇ ਦੂਜੀ ਵੀ ਸਾਡੀਆਂ ਵੱਟਾਂ ਵੱਢ ਰੱਖਿਆ ਖਾਲਾਂ ਪਿੱਛੇ ਕੀ ਬੋਲਾਂਗੇ। ਇਹ ਹੱਡ ਬੀਤੀਆਂ ਪ- ਪਿੰਡਾਂ ਦੀਆਂ। ਓਏ ਐ ਨਹੀਂ ਕਹਿੰਦਾ ਸੱਚ ਲੈ। ਹੁਣ ਕਹਿੰਦਾ ਇਹ ਜਿਹੜਾ ਗਊ ਗਰੀਬ ਦੀ ਯਾਰ ਰੱਖਿਆ ਨਹੀਂ, ਮਜ਼ਦੂਰ ਦੀ ਦਿਹਾੜੀ ਹੋਈ ਸੀ ਸੌ, ਕੋਈ ਵੀ ਜਾਤ ਹੋਵੇ। ਇਹ ਹੁਣ ਜਿਵੇਂ ਇਹ ਮੈਨੂੰ ਕਹਿਣਗੇ ਹੱਲ ਇਹ ਜਿਹੜੇ ਆਹ ਬੰਦਾ ਗਾ ਇਹ ਕਰੋੜਪਤੀ ਆ ਸਾਰੇ। ਤੂੰ ਐ ਲਾ ਲੈ ਤੇ ਠੋਕਰ ਕੇ ਮਿੰਟੂ ਹੀ ਲੈ ਲੈ ਜਿਵੇਂ ਨੂੰ ਆਹ ਵੀ ਕਰੋੜਪਤੀ ਆ। ਕਾਰਨ ਕੀ ਆ? ਤੂੰ ਆ ਬੰਦਾ ਲੱਖ ਰੁਪਈਆ। ਸਾਡਾ ਸਿਸਟਮ ਨਹੀਂ ਵਧੀਆ, ਅਗਲਾ ਬੰਦਾ ਕੋਈ ਵੀ ਜਾਤ ਦਾ ਉਹਦੀ ਛੇ ਸੌ ਦਿਹਾੜੀ ਹੋ ਜੇ, ਮੈਂ ਕਹਿੰਦਾ ਸਾਰਾ ਪੰਜਾਬ ਹੀ ਸੈੱਟ।